ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆ ਵੀਡੀਓ ਲੈ ਕੇ ਆਇਆ patiala shahi pagg, ਜਿਹੜੀ ਆਪਾਂ ਜਿਹਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਜਿਹੜਾ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ, ਆਪਾਂ ਨੇ ਜਿਹੜਾ ਸਿਰ ਦੇ ਸੈਂਟਰ ਤੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਇੱਕ ਵਾਰ ਥੱਲੇ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਮੋਟਾ ਕਰਕੇ ਇਸ ਲੜ ਦੇ ਵਿੱਚ ਜਿਹੜਾ ਇੱਕ ਵਾਰ ਫਿਰ ਤੋਂ ਜਿਹੜਾ ਬਾਜ ਫੇਰ ਕੇ ਇਸ ਲੜ ਨੂੰ ਜਿਹੜਾ ਮੋਟਾ ਆਪਾਂ ਨੇ ਕਰ ਲੈਣਾ। ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਬੈਕ ਤੱਕ ਆਪਾਂ ਨੇ ਜਿਹੜਾ ਇਸ ਲੜ ਨੂੰ ਲਗਾ ਦੇਣਾ। ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਇਸ ਲੜ ਨੂੰ ਇੱਕ ਵਾਰ ਜਿਹੜਾ ਥੱਲਿਓਂ ਸੈਂਟਰ 'ਚੋਂ ਫੋ ਫੋਲਡ ਨੱਕ ਦੀ ਜਿਹੜਾ ਸੇਧ ਦੇ ਵਿੱਚੋਂ ਰੱਖ ਕੇ ਜਿਹੜਾ ਫੋਲਡ ਕਰਕੇ ਕਿਆਰੇ ਥੋੜ੍ਹਾ ਜਿਹਾ ਉੱਤੇ ਰੱਖ ਕੇ ਜਿੱਥੋਂ ਜਿਹੜਾ ਆਪਾਂ ਨੇ ਪਹਿਲਾ ਲੜ ਲਗਾਇਆ ਸੀ ਉੱਥੋਂ ਇਸ ਲੜ ਨੂੰ ਜਿਹੜਾ ਲੈ ਕੇ ਆਉਣਾ। ਉੱਥੋਂ ਲਗਾਉਣ ਤੋਂ ਬਾਅਦ ਇਸ ਲੜ ਨੂੰ ਵਿੱਚ ਜਿਹੜਾ ਆਪਾਂ ਨੇ ਬਾਜ ਆ ਫੇਰ ਲੈਣਾ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਬੈਕ ਬੈਕ ਤੱਕ ਜਿਹੜਾ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਆ ਉਹ ਆਪਾਂ ਨੇ ਕਰ ਲੈਣੀ। ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਜਿਹੜਾ ਇਸ ਲੜ ਨੂੰ ਵੀ ਆਪਾਂ ਨੇ ਲਗਾ ਦੇਣਾ। ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਜਿਸ ਤਰ੍ਹਾਂ ਆਪਾਂ ਨੇ ਜਿਹੜਾ ਦੂਸਰਾ ਲੜ ਲਗਾਇਆ ਸੀ ਉਸ ਤਰ੍ਹਾਂ ਜਿਹੜਾ ਆਪਾਂ ਨੇ ਤੀਸਰਾ ਲੜ ਉਹ ਲਗਾਉਣਾ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਇਸ ਲੜ ਨੂੰ ਵੀ ਨੱਕ ਦੀ ਸੇਧ ਦੇ ਵਿੱਚ ਇੱਕ ਜਿਹੜਾ ਫੋਲਡ ਕਰਕੇ ਇੱਕ ਵਾਰ ਇਸ ਲੜ ਨੂੰ ਵੀ ਜਿਹੜਾ ਡਬਲ ਫੋਲਡ ਕਰ ਦੇਣਾ। ਡਬਲ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਆ ਉਹ ਆਪਾਂ ਨੇ ਕਰ ਲੈਣੀ। ਚੰਗੀ ਤਰ੍ਹਾਂ ਜਿਹੜੀ ਆਪਾਂ ਨੇ ਬੈਕ ਤੱਕ ਪ੍ਰੋਪਰ ਜਿਹੜੀ ਸਫਾਈ ਆ ਉਹ ਸਾਰੇ ਲੜਾਂ ਦੀ ਕਰਨੀ। ਉਤਲੇ ਪੇਜ ਨੇ ਵੀ ਜਿਹੜੇ ਉਹ ਵੀ ਆਪਾਂ ਨੇ ਜਿਹੜੇ ਚੰਗੀ ਤਰ੍ਹਾਂ ਜਿਹੜੇ ਸੈੱਟ ਨੇ ਉਹ ਆਪਾਂ ਨੇ ਕਰਨੇ ਹਨ। ਇਸ ਲੜ ਦੇ ਵਿੱਚ ਵੀ ਜਿਹੜਾ ਬਾਜ ਬੈਕ ਤੱਕ ਜਿਹੜਾ ਸਫਾਈ ਕਰਕੇ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਆਪਾਂ ਨੇ ਇਸ ਲੜ ਨੂੰ ਵੀ ਜਿਹੜਾ ਲਗਾ ਦੇਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਪੂਣੀ ਦਾ ਜਿਹੜਾ ਖੁੱਲ੍ਹਦਾ ਪਾਸਾ ਉਸਨੂੰ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਇੱਕ ਵਾਰ ਇਸ ਲੜ ਨੂੰ ਜਿਹੜਾ ਫੋਲਡ ਕਰਕੇ ਇੱਕ ਵਾਰ ਫਿਰ ਤੋਂ ਜਿਹੜਾ ਉੱਤੋਂ ਇਸ ਲੜ ਨੂੰ ਜਿਹੜਾ ਫੋਲਡ ਆ ਉਹ ਆਪਾਂ ਨੇ ਕਰ ਲੈਣਾ। ਉੱਤੋਂ ਫੋਲਡ ਕਰਨ ਤੋਂ ਬਾਅਦ ਥੱਲੇ ਇਸ ਲੜ ਨੂੰ ਜਿਹੜਾ ਫਿਰ ਤੋਂ ਜਿਹੜਾ ਅੱਗੇ ਡਬਲ ਫੋਲਡ ਕਰਕੇ ਇਸ ਲੜ ਨੂੰ ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਸਾਫ਼ ਆ ਉਹ ਆਪਾਂ ਨੇ ਕਰਕੇ ਲਗਾ ਦੇਣਾ। ਹੁਣ ਜਿਹੜਾ ਕਿ ਆਪਾਂ ਨੇ ਤੀਸਰੇ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਕਰਕੇ ਤੇ ਆਪਾਂ ਚੌਥੇ ਲੜ ਦੇ ਵਿੱਚ ਵੀ ਜਿਹੜਾ ਬਾਜ ਆਪਾਂ ਨੇ ਫੇਰ ਲੈਣਾ। ਸਾਰੇ ਲੜ ਦੀ ਜਿਹੜੀ ਆਪਾਂ ਨੇ ਸਫਾਈ ਆ ਉਹ ਜਿਹੜਾ ਸੈੱਟ ਪੂਰੀ ਚੰਗੀ ਤਰ੍ਹਾਂ ਕਰਨੀ ਆ ਤੇ ਜਿਹੜੇ ਕਿਸੇ ਲੜ ਦਾ ਵੀ ਜਿਹੜਾ ਫਾਸਲਾ ਉਹ ਆਪਣਾ ਜਿਹੜਾ ਵੱਧ ਘੱਟ ਨਹੀਂ ਰੱਖਣਾ। ਤੇ ਜਿਹੜਾ ਉਤਲੇ ਪਿੱਚ ਹੋਣਗੇ ਉਹਨਾਂ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਆਪਾਂ ਨੇ ਉਹਨਾਂ ਲੜਾਂ ਦੀ ਵੀ ਜਿਹੜੀ ਸਫਾਈ ਆ ਉਹ ਆਪਾਂ ਨੇ ਕਰ ਲੈਣੀ।
ਉਤਲੇ ਪੇਚਾਂ ਦਾ ਵੀ ਜਿਹੜਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ, ਉਤਲੇ ਪੇਚਾਂ ਦਾ ਵੀ ਜਿਹੜਾ ਫਾਸਲਾ ਉਹ ਵੱਧ ਘੱਟ ਨਹੀਂ ਰੱਖਣਾ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਇਸ ਲੜ ਦਾ ਵੀ ਜਿਹੜਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਨੱਕ ਦੀ ਸੇਧ ਦੇ ਵਿੱਚੋਂ ਬੈਕ ਤੱਕ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਇਸ ਲੜ ਨੂੰ ਜਿਹੜਾ ਲਗਾ ਦੇਣਾ। ਹੁਣ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਆ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਫੇਰ ਲੈਣਾ। ਜਿਹੜਾ ਆਪਾਂ ਨੇ ਪੰਜਵਾਂ ਲੜ ਲਗਾਇਆ ਸੀ ਉਸ ਦੇ ਵਿੱਚ ਵੀ ਜਿਹੜਾ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਆ ਆਪਾਂ ਨੇ ਕਰ ਲੈਣੀ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਫੇਰ ਕੇ ਪ੍ਰੋਪਰ ਜਿਹੜੀ ਸਫਾਈ ਆ ਉਹ ਆਪਾਂ ਨੇ ਕਰ ਲੈਣੀ। ਜਿਹੜੀ ਸਾਰੇ ਲੜਾਂ ਦੀ ਜਿਹੜੀ ਮੋਟਾਈ ਆ ਉਹ ਵੀ ਜਿਹੜੀ ਆਪਾਂ ਨੇ ਸੇਮ ਰੱਖਣੀ ਆ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਇਸ ਲੜ ਦਾ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ ਇਸ ਲੜ ਨੂੰ ਨੱਕ ਦੀ ਸੇਧ ਦੇ ਵਿੱਚ ਇੱਕ ਵਾਰ ਫੋਲਡ ਕਰਕੇ ਇਸ ਲੜ ਨੂੰ ਵੀ ਜਿਹੜਾ ਡਬਲ ਫੋਲਡ ਉਹ ਕਰਨਾ। ਇੱਕ ਵਾਰ ਇਸ ਲੜ ਨੂੰ ਥੱਲੇ ਫੋਲਡ ਕਰ ਕਰਨ ਤੋਂ ਬਾਅਦ ਇੱਕ ਵਾਰ ਉੱਤੋਂ ਹਲਕਾ ਫੋਲਡ ਕਰਕੇ ਹਲਕਾ ਜਿਹੜਾ ਇਸ ਨੂੰ ਥੱਲੇ ਜਿਹੜਾ ਇੱਕ ਵਾਰ ਫਿਰ ਤੋਂ ਜਿਹੜਾ ਫੋਲਡ ਕਰ ਦੇਣਾ। ਬੈਕ ਤੱਕ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਲਗਾ ਦੇਣਾ। ਹੁਣ ਉਤਲੇ ਪੇਚ ਨੇ ਉਹ ਵੀ ਜਿਹੜੇ ਆਪਾਂ ਨੇ ਸੈੱਟ ਨੇ ਉਹ ਕਰ ਲੈਣੇ ਹਨ। ਤੇ ਜਿਹੜਾ ਆਪਣਾ ਛੇਵਾਂ ਲੜ ਲਗਾਇਆ ਸੀ ਉਸਦੇ ਵਿੱਚ ਵੀ ਜਿਹੜਾ ਆਪਾਂ ਨੇ ਬਾਜ ਫੇਰ ਕੇ ਉਸ ਲੜ ਦੀ ਵੀ ਜਿਹੜੀ ਸਫਾਈ ਆ ਉਹ ਆਪਾਂ ਨੇ ਕਰ ਲੈਣੀ। ਉਤਲੇ ਪੇਚਾਂ ਦਾ ਵੀ ਜਿਹੜਾ ਹਲਕੇ ਹਲਕੇ ਜਿਹੜੇ ਉੱਤੇ ਜਿਹੜੇ ਤਾਹਾਂ ਨੂੰ ਚੱਕ ਲੈਣੇ ਹਨ। ਫਿਰ ਉਸ ਤੋਂ ਬਾਅਦ ਉਤਲੇ ਪੇਚਾਂ ਦੇ ਵਿੱਚ ਵੀ ਜਿਹੜਾ ਬਾਜ ਫੇਰ ਕੇ ਉਹਨਾਂ ਦੀ ਜਿਹੜੀ ਸਫਾਈ ਆ ਉਹ ਆਪਾਂ ਨੇ ਕਰ ਲੈਣੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀ ਆਪਾਂ ਨੇ ਸ਼ੇਪ ਆ ਜਿਹੜੀ ਉਹ ਵੀ ਜਿਹੜੀ ਆਪਣੀ ਜਿਹੜੀ ਸ਼ੇਪ ਆ ਉਹ ਆਪਾਂ ਨੇ ਸੈੱਟ ਕਰ ਲੈਣੀ। ਆਪਾਂ ਛੇਵੇਂ ਲੜ ਦੇ ਵਿੱਚ ਪ੍ਰੋਪਰ ਜਿਹੜਾ ਬੈਕ ਤੱਕ ਜਿਹੜਾ ਆਪਾਂ ਨੇ ਬਾਜ ਆ ਉਹ ਆਪਾਂ ਨੇ ਫੇਰ ਲੈਣਾ। ਤੇ ਜਿਹੜਾ ਕਿ ਆਪਾਂ ਨੇ ਕਲਗੀ ਲੜ ਲਗਾਉਣਾ, ਕਲਗੀ ਲੜ ਦਾ ਜਿਹੜਾ pagg ਪੈਨ ਆ ਉਸਨੂੰ ਨੱਕ ਦੀ ਸੇਧ ਦੇ ਵਿੱਚ ਲਗਾ ਕੇ ਉਸ pagg ਪੈਨ ਨੂੰ ਅੱਧਾ ਅੰਦਰ ਤੇ ਅੱਧਾ ਬਾਹਰ ਰੱਖ ਕੇ ਉਸ pagg ਪੈਨ ਨੂੰ ਲਗਾ ਕੇ ਤੇ ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ ਉਸਦਾ ਜਿਹੜਾ ਪੂਣੀ ਨੂੰ ਉਸ ਲੜ ਦੀ ਜਿਹੜੀ ਖੋਲ੍ਹ ਕੇ ਉਤਲੇ ਪੱਲੇ ਨੂੰ ਜਿਹੜਾ ਜਿਹੜਾ ਥੱਲੇ ਨੂੰ ਫੋਲਡ ਕਰਕੇ ਤੇ ਥੱਲੇ ਪੱਲੇ ਨੂੰ ਉੱਤੇ ਨੂੰ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਚੰਗੀ ਤਰ੍ਹਾਂ ਉਸ ਲੜ ਦੇ ਜਿਹੜੇ ਵਲ ਹੋਣਗੇ ਹਲਕੇ ਜਿਹੜੇ ਤੁਸੀਂ ਚੱਕ ਕੇ ਜਿਹੜੇ ਅੰਦਰ ਨੂੰ ਫੋਲਡ ਕਰ ਦੇਣੇ ਹਨ।
ਬੈਕ ਤੋਂ ਵੀ ਤੁਸੀਂ ਨੇ ਜਿਹੜਾ ਸਾਰਾ ਲੜਾ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਪ੍ਰੋਪਰ ਜਿਹੜਾ ਸਾਫ਼ ਆ ਉਹ ਆਪਾਂ ਨੇ ਕਰ ਲੈਣਾ। ਤੇ ਜਿਹੜਾ ਫਿਰ ਆਪਾਂ ਨੇ pagg ਪੈਨ ਦੇ ਥੱਲੇ 'ਚ ਲਿਆ ਕੇ ਉਸ ਲੜ ਨੂੰ ਜਿਹੜਾ ਆਪਾਂ ਨੇ pagg ਪੈਨ ਦੇ ਥੱਲੇ 'ਚ ਲਿਆਉਣ ਤੋਂ ਬਾਅਦ ਹਲਕਾ ਜਿਹੜਾ ਆਪਾਂ ਨੇ ਸਿਰ ਹਲਕਾ ਜਿਹੜਾ ਆਪਾਂ ਨੇ pagg ਪੈਨ ਥੋੜ੍ਹਾ ਥੋੜ੍ਹਾ ਜਿਹਾ ਆਪਾਂ ਬਾਹਰ ਕੱਢ ਕੱਢ ਕੇ ਉਸਨੂੰ ਫਿਰ ਸੱਜੇ ਪਾਸੇ ਵੱਲੋਂ ਘੁਮਾ ਦੇਣਾ। ਸੱਜੇ ਪਾਸੇ ਵੱਲ ਘੁਮਾਉਣ ਤੋਂ ਬਾਅਦ ਉਸ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਕੇ ਸ਼ੇਪ ਦੇ ਕੋਲ ਜਿਹੜਾ ਦੱਬ ਦੇਣਾ। ਆਪਾਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਸ਼ੇਪ ਦੇ ਕੋਲ ਉਸ ਲੜ ਨੂੰ ਜਿਹੜਾ ਦੱਬਣਾ। ਚੰਗੀ ਤਰ੍ਹਾਂ ਆਪਾਂ ਨੇ ਕਲਗੀ ਲੜ ਜਿਹੜਾ ਆਪਾਂ ਨੇ ਸੈੱਟ ਆ ਉਹ ਕਰ ਲੈਣਾ। ਉੱਤੋਂ ਲਾ ਲੜ ਵੀ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਤੁਹਾਡਾ ਛੇਵਾਂ ਲੜ ਉਸ ਨੂੰ ਵੀ ਜਿਹੜਾ ਆਪਾਂ ਨੇ ਉੱਤੋਂ ਜਿਹੜਾ ਸੈੱਟ ਆ ਉਹ ਕਰ ਲੈਣਾ। ਹਲਕਾ ਜਿਹੜਾ ਤੁਸੀਂ ਨੇ ਅੱਖ ਦੇ ਕੋਲੋਂ ਵੀ ਜਿਹੜਾ ਬਾਲ ਫੇਰ ਕੇ ਹਲਕਾ ਜਿਹਾ ਲੜਾ ਤੁਸੀਂ ਅੱਖ ਦੇ ਜਿਹੜਾ ਚੱਕ ਲੈਣਾ ਤੇ ਅੱਖਾਂ ਤੋਂ ਵੀ ਜਿਹੜਾ ਆਪਾਂ ਨੇ pagg ਆ ਉਹ ਆਪਾਂ ਨੇ ਜਿਹੜੀ ਅੱਖਾਂ ਤੋਂ ਸੇਮ ਰੱਖਣੀ ਆ। ਹੁਣ ਉਤਲੇ ਪੇਜ ਨੇ ਉਹੜੇ ਉਹ ਵੀ ਆਪਾਂ ਨੇ ਜਿਹੜੇ ਸੈੱਟ ਨੇ ਉਹ ਕਰ ਲੈਣੇ ਹਨ। ਹੁਣ ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਫੇਰ ਕੇ ਜਿਹੜੇ ਸਾਰੇ ਲੜ ਨੇ ਉਹ ਆਪਾਂ ਨੇ ਸੈੱਟ ਕਰ ਲੈਣੇ ਹਨ। ਜਿਹੜੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਨੇ ਸੈੱਟ ਆ ਉਹ ਕਰ ਲੈਣੀ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਤੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਜਿਹੜੀ ਆਪਾਂ ਨੇ ਸ਼ੇਪ ਸੈੱਟ ਕਰਕੇ ਜਿਹੜਾ ਛੇਵਾਂ ਲੜ ਆ ਉਸ ਨੂੰ ਵੀ ਜਿਹੜਾ ਚੰਗੀ ਤਰ੍ਹਾਂ ਪ੍ਰੋਪਰ ਜਿਹੜਾ ਆਪਾਂ ਨੇ ਸੈੱਟ ਆ ਉਹ ਕਰਨਾ। ਸਾਰੇ ਲੜਾਂ ਦੇ ਵਿੱਚ ਜਿਹੜਾ ਹੁਣ ਪ੍ਰੋਪਰ ਜਿਹੜਾ ਆਪਾਂ ਨੇ ਜਿਹੜੀ ਸਫਾਈ ਆ ਉਹ ਕਰਨੀ ਆ। ਜਿਹੜਾ ਤੁਹਾਡਾ ਲੜ ਜ਼ਿਆਦਾ ਮੋਟਾ ਉਸ ਨੂੰ ਤੁਸੀਂ ਨੇ ਜਿਹੜਾ ਬਾਜ ਦੀ ਮਦਦ ਨਾਲ ਜਿਹੜਾ ਦੱਬ ਕੇ ਤੁਸੀਂ ਨੇ ਜਿਹੜਾ ਉਸਨੂੰ ਹਲਕਾ ਜਿਹੜਾ ਪਤਲਾ ਕਰ ਦੇਣਾ। ਤੇ ਜਿਹੜਾ ਕਿ ਤੁਸੀਂ ਨੇ ਸਿਰ ਢੱਕਣਾ, ਜਿਹੜਾ ਕਿ ਸਿਰ ਦੇ ਸੈਂਟਰ 'ਚੋਂ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚ ਕੇ ਉਸ ਲੜ ਨੂੰ ਪੂਰੇ ਸਿਰ ਤੇ ਜਿਹੜਾ ਕਵਰ ਕਰਕੇ ਉਂਗਲਾਂ ਦੇ ਨਾਲ ਸਾਰੇ ਲੜਾਂ ਦੇ ਵਿੱਚ ਜਿਹੜਾ ਉਸਨੂੰ ਜਿਹੜਾ ਦੇ ਦੇਣਾ। ਦੇਣ ਤੋਂ ਬਾਅਦ ਜਿਹੜਾ ਤੁਹਾਡਾ ਮੂੰਹ ਵਾਲਾ ਲੜ ਉਸ ਨੂੰ ਖਿੱਚ ਕੇ ਇੱਕ ਵਾਰ ਜਿਹੜਾ ਬਾਜ ਫੇਰ ਦੇਣਾ। ਉਹਦੇ ਕਰਕੇ ਜਿਹੜਾ ਤੁਹਾਡਾ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਹੋ ਜਾਵੇਗਾ ਪ੍ਰੋਪਰ। ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਸਾਰਾ ਸਿਰ ਢੱਕ ਕੇ ਉਹ ਜਿਹੜੇ ਹੁਣ ਤੁਸੀਂ ਨੇ ਬਾਕੀ pagg ਜਿਹੜੀ ਸੈਟਿੰਗ ਆ ਉਹ ਕਰ ਲੈਣੀ। ਚੰਗੀ ਤਰ੍ਹਾਂ ਸਾਰੀ pagg ਆ ਜਿਹੜੀ ਆਪਾਂ ਨੇ ਉਹ ਸੈੱਟ ਕਰ ਲੈਣੀ ਆ।
ਤੇ ਜਿਹੜਾ ਕਿ ਆਪਾਂ ਨੇ ਪਿਛਲਾ ਲੜ ਲਗਾਉਣਾ, ਪਿਛਲੇ ਲੜ ਨੂੰ ਜਿਹੜਾ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਨੂੰ ਚੰਗੀ ਤਰ੍ਹਾਂ ਬੈਕ ਤੇ ਜਿਹੜਾ ਦੱਬ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।